ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn24 News, ਮੇਰਾ ਨਾਮ ਪ੍ਰੀਤੀ ਵਰਮਾ। ਤੁਹਾਨੂੰ ਦੱਸ ਦਈਏ ਕਿ ਹੁਣ ਨਗਰ ਕੌਂਸਲ ਰੇਹੜੀਆਂ ਵਾਲਿਆਂ ਦੇ ਖਿਲਾਫ ਸਖਤ ਹੋਣ ਲੱਗੀ ਹੈ। ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋਰਾਹਾ ਸ਼ਹਿਰ ਦੇ ਵਿੱਚ ਜੋ ਰੇਹੜੀਆਂ ਲੱਗ ਰਹੀਆਂ ਨੇ, ਰੇਹੜੀਆਂ ਫੜੀਆਂ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਸ਼ਹਿਰ ਦੇ ਰੇਲਵੇ ਰੋਡ ਤੋਂ ਹਟਾਇਆ ਜਾ ਰਿਹਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਮੈਂ ਪ੍ਰੀਤੀ ਵਰਮਾ ਨੂੰ ਕਹੂੰਗਾ ਕਿ ਜਰੂਰ ਉੱਧਰ ਕੈਮਰਾ ਕਰਨ। ਤੁਸੀਂ ਆਹ ਚਿੱਟੀਆਂ ਲਾਈਨਾਂ ਮਾਰੀਆਂ ਹੋਈਆਂ, ਖਾਨੇ ਬਣੇ ਹੋਏ, ਤੁਹਾਨੂੰ ਲੱਗ ਰਿਹਾ ਹੋਊਗਾ ਇੱਕ ਡਿਜ਼ਾਈਨ ਜਿਹਾ ਬਣਿਆ ਹੋਇਆ, ਪਰ ਤੁਹਾਨੂੰ ਦੱਸ ਦਈਏ ਕੋਈ ਡਿਜ਼ਾਈਨ ਨਹੀਂ ਹੈ। ਇਹ ਮੁਹੱਲਾ ਹਾਈ ਸਕੂਲ ਦੇ ਨਾਲ ਇੱਕ ਰੋਡ ਸੀਗੀ, ਜਿੱਥੇ ਕਿ ਚਲੋ ਆਵਾਜਾਈ ਤਾਂ ਸੀਗੀ, ਉਸ ਦੇ ਨਾਲ ਹੀ ਨਗਰ ਕੌਂਸਲ ਵੱਲੋਂ ਹੁਣ ਇੱਕ ਫਰਮਾਨ ਜਾਰੀ ਕਰਨ ਦੀ ਪੂਰੀ ਤਿਆਰੀ ਹੈ, ਕਿਉਂਕਿ ਇੱਥੇ ਹੀ ਰੇਹੜੀਆਂ ਲੱਗਣੀਆਂ ਨੇ। ਤੁਹਾਨੂੰ ਦੱਸ ਦਈਏ ਜੋ ਮੁੱਖ ਬਾਜ਼ਾਰ 'ਚ ਰੇਲਵੇ ਰੋਡ ਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਇੱਥੇ ਲੱਗਣਗੀਆਂ। ਉਸ ਦੇ ਬਾਵਜੂਦ ਅਗਰ ਲੋਕਾਂ ਨੇ ਨਹੀਂ ਲਾਈਆਂ ਤਾਂ ਨਗਰ ਕੌਂਸਲ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ। ਡਾਕਟਰ ਸਾਹਿਬ, ਇੱਕ ਸਰਕਾਰੀ ਹਾਈ ਸਕੂਲ ਦੇ ਕੋਲ ਜਿਹੜੀ ਰੋਡ ਆ, ਉੱਥੇ ਨਿਸ਼ਾਨਦੇਹੀ ਕੀਤੀ ਗਈ ਹੈ, ਕੀ ਮਾਮਲਾ ਜੀ?
ਇਸ ਤਰ੍ਹਾਂ ਜੀ, ਜਿਹੜੀ ਇਹ ਨਿਸ਼ਾਨਦੇਹੀ ਕਰਾਈ ਗਈ ਹੈ, ਇਹ ਸਾਡੇ ਜਿਹੜਾ ਹੈਗਾ ਮਾਨਯੋਗ ਪ੍ਰਧਾਨ ਜੀ ਸ਼੍ਰੀ ਸੁਦਰਸ਼ਨ ਕੁਮਾਰ ਜੀ ਸ਼ਰਮਾ ਤੇ ਸਰਦਾਰ ਹਰਨਿੰਦਰ ਸਿੰਘ ਜੀ ਸ਼ੇਰਗਿੱਲ, ਸਾਡੇ ਕਾਰਜ ਸਾਧਕ ਅਫਸਰ, ਉਹਨਾਂ ਵੱਲੋਂ ਲਏ ਗਏ ਸੰਯੁਕਤ ਜਿਹੜਾ ਫੈਸਲਾ ਹੈਗਾ, ਕਿਉਂਕਿ ਇਸ ਸੰਬੰਧੀ ਨਗਰ ਕੌਂਸਲ ਨੇ ਪਹਿਲਾਂ ਹੀ ਮਤਾ ਪਾ ਰੱਖਿਆ, ਉਹ ਜਗ੍ਹਾ ਜਿਹੜੀ ਹੈ ਸਟਰੀਟ ਵੈਂਡਰਸ ਵਾਸਤੇ, ਜਿਹੜੇ ਆ ਰੇਹੜੀਆਂ ਫੜੀਆਂ ਲਗਾ ਰਹੇ ਨੇ ਮੇਨ ਬਾਜ਼ਾਰ ਦੇ ਵਿੱਚ, ਇਹਨਾਂ ਵਾਸਤੇ ਉਹ ਜਗ੍ਹਾ ਤਸਦੀਕ ਕੀਤੀ ਗਈ ਹੈ ਜੀ।
ਸਰ, ਗੱਲ ਕਰਦੇ ਜਿਸ ਤਰ੍ਹਾਂ ਕਿ ਉੱਥੇ ਤਕਰੀਬਨ 80 ਨਿਸ਼ਾਨ ਲਗਾਏ ਗਏ ਨੇ ਤੇ ਕਿੰਨੀਆਂ ਰੇਹੜੀਆਂ ਉੱਥੇ ਲੱਗਣਗੀਆਂ ਜੀ?
ਦੇਖੋ, ਫਿਲਹਾਲ ਉੱਥੇ 80 ਰੇਹੜੀਆਂ ਦਾ ਹੀ ਹੈਗਾ ਜਿਹੜਾ ਪ੍ਰਬੰਧ ਹੈ ਕੀਤਾ ਜਾ ਰਿਹਾ ਤੇ 80 ਦੇ ਕਰੀਬ ਰੇਹੜੀਆਂ ਉੱਥੇ ਚੱਲੀਆਂ ਜਾਣਗੀਆਂ ਤੇ ਫਿਰ ਅਸੀਂ ਦੇਖਾਂਗੇ ਵੀ ਅੱਗੇ ਬਾਕੀ ਜਿੰਨੇ ਵੀ ਬਚਦੀਆਂ ਨੇ, ਕਿਉਂਕਿ ਕੁਛ ਇੱਕ ਨੂੰ ਤਾਂ ਜਗ੍ਹਾ ਦਿੱਤੀ ਹੋਈ ਹੈ ਜੀ ਅਸੀਂ ਪੁਲ ਦੇ ਉੱਤੇ ਪਹਿਲਾਂ ਹੀ, ਜਿਹੜੀ NHAI ਦੀ ਜਗ੍ਹਾ ਦੇ ਉੱਤੇ ਉੱਥੇ ਕਲੱਬ ਕਰਕੇ ਬਣਾਈ ਹੋਈ ਹੈ ਉਹਨਾਂ ਨੇ, ਤੇ ਕੁਛ ਇੱਕ ਜਿਹੜੀਆਂ ਚੱਲਦੀਆਂ ਫਿਰਦੀਆਂ ਇਹ ਮੇਨ ਬਾਜ਼ਾਰ 'ਚ ਖੜਦੀਆਂ ਸੀ ਰੇਹੜੀਆਂ, ਉਹ ਇਹਨਾਂ ਵਾਸਤੇ ਅਸੀਂ ਇਹ ਜਗ੍ਹਾ ਜਿਹੜੀ ਹੈ ਤਜਵੀਜ਼ ਕੀਤੀ ਹੈ ਜੀ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਬਾਜ਼ਾਰ ਦੇ ਵਿੱਚ ਕੁਝ ਇਹੋ ਜਿਹੀਆਂ ਰੇਹੜੀਆਂ ਨੇ ਜਿਹੜੇ ਦੁਕਾਨਦਾਰਾਂ ਵੱਲੋਂ ਮੋਟੇ ਪੈਸੇ ਲਿੱਤੇ ਜਾਂਦੇ ਨੇ ਉਹਨਾਂ ਰੇਹੜੀ ਵਾਲਿਆਂ ਤੋਂ, ਉਹਨਾਂ ਨੂੰ ਕਿਵੇਂ ਹਟਾਇਆ ਜਾਏਗਾ?
ਦੇਖੋ, ਗੱਲ ਇਹ ਹੈ, ਜੋ ਪਹਿਲਾਂ ਲੈ ਰਹੇ ਸੀ ਪੈਸੇ ਜਾਂ ਜਿਸ ਤਰ੍ਹਾਂ ਵੀ ਸੀਗਾ, ਮੈਂ ਉਸ ਗੱਲ 'ਚ ਨਹੀਂ ਜਾਂਦਾ, ਪਰ ਹੁਣ ਜਿਹੜੀਆਂ ਇਹਦੀ ਇਕਸਾਰ ਕਾਰਵਾਈ ਸਾਰੀਆਂ ਰੇਹੜੀਆਂ ਤੇ ਕੀਤੀ ਜਾਊਗੀ। ਕਿਸੇ ਨਾਲ ਕੋਈ ਪਾਰਸ਼ੈਲਿਟੀ ਨਹੀਂ, ਚਾਹੇ ਉਹ ਪੈਸੇ ਦਿੰਦਾ ਸੀ, ਚਾਹੇ ਉਹ ਨਹੀਂ ਦਿੰਦਾ ਸੀ। ਜਿਹੜਾ ਵੀ ਬਾਜ਼ਾਰ ਦੇ ਵਿੱਚ ਰੇਹੜੀ ਲਗਾਉਂਦੇ ਸੀ, ਉਹਨਾਂ ਦੀ ਅਸੀਂ ਲਿਸਟ ਤਿਆਰ ਕਰੀ ਹੋਈ ਹੈ। ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਇਹ ਜਿਹੜੇ ਬੂਥ ਇਹ ਅਲਾਟ ਇੱਥੇ ਕਰ ਦਾਂਗੇ। ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਅਸੀਂ ਡੇਲੀ ਡਿਊਟੀਆਂ ਲਗਾਉਣ ਦੀ ਆਪਣੇ ਸਟਾਫ ਦੀਆਂ, ਵੀ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਰੇਲਵੇ ਰੋਡ ਤੇ ਰੇਹੜੀ ਲੈ ਕੇ ਨਾ ਚੜ੍ਹੇ।
ਡਾਕਟਰ ਸਾਹਿਬ, ਕਿੰਨੇ ਕੁ ਸਮੇਂ 'ਚ ਇਹ ਮੁਕੰਮਲ ਹੋ ਜਾਏਗਾ?
ਦੇਖੋ, ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਮੰਗਲਵਾਰ ਬੁੱਧਵਾਰ ਤੋਂ ਬਾਅਦ, ਅਸੀਂ ਮੰਗਲਵਾਰ ਤੱਕ ਦਾ ਟਾਈਮ ਦਿੱਤਾ ਹੋਇਆ ਸਮੂਹ ਰੇਹੜੀ ਫੜੀ ਵਾਲਿਆਂ ਨੂੰ, ਤੇ ਬੁੱਧਵਾਰ ਤੋਂ ਅਸੀਂ ਇਹ ਜਿਹੜੀ ਕਾਰਵਾਈ ਹੈ ਤਕਰੀਬਨ ਰੋਜ਼ਾਨਾ ਹੀ ਜਿਹੜੀ ਹੈ ਉਹ ਹੋਵੇਗੀ, ਤੇ ਉਹ ਇੱਕ ਟਰੈਕਟਰ ਟਰਾਲੀ ਸਾਡੀ ਇਸੇ ਕੰਮ ਤੇ ਰਹੇਗੀ ਕਿ ਕੋਈ ਵੀ ਜਿਹੜਾ ਰੇਹੜੀ ਜਾਂ ਫੜੀ ਵਾਲਾ ਵਿਅਕਤੀ ਹੈ ਉਹ ਰੇਲਵੇ ਰੋਡ ਤੇ ਲਗਾ ਕੇ ਨਾ ਖੜ੍ਹੇ।
ਰੇਹੜੀ ਫੜੀ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਰੇਹੜੀ ਫੜੀ ਵਾਲੇ ਸਾਰੇ ਭੈਣ ਭਰਾਵਾਂ ਨੂੰ ਇਹੀ ਸੰਦੇਸ਼ ਹੈ ਵੀ ਦੇਖੋ, ਨਗਰ ਕੌਂਸਲ ਨੂੰ ਸਹਿਯੋਗ ਕਰੋ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸ਼ਹਿਰ ਨਿਵਾਸੀਆਂ ਤੋਂ ਡੇਲੀ ਸਾਨੂੰ ਸ਼ਿਕਾਇਤਾਂ ਇਸ ਸੰਬੰਧੀ ਪ੍ਰਾਪਤ ਹੁੰਦੀਆਂ ਨੇ ਸੋ ਅਸੀਂ ਹੁਣ ਇਸ ਕੰਮ ਲਈ ਜਿਹੜੀ ਹੈਗੀ ਆ ਇਹ ਜਗ੍ਹਾ ਜਿਹੜੀਆਂ ਫਰੂਟ ਦੀਆਂ ਰੇਹੜੀਆਂ ਨੇ ਉਹ ਅਸੀਂ ਇਹਦੇ ਪਿੱਛੇ ਲਿਜਾਵਾਂਗੇ। ਜਿਹੜੀਆਂ ਖਾਣ ਪੀਣ ਦੀਆਂ ਰੇਹੜੀਆਂ ਨੇ ਉਹਨਾਂ ਸੰਬੰਧੀ ਅਸੀਂ ਫੈਸਲਾ ਲਿਆ ਵੀ ਉਹਨੂੰ ਗੁਰਦੁਆਰਾ ਕਲਗੀਧਰ ਤੋਂ ਲੈ ਕੇ ਲੱਕੜ ਮੰਡੀ ਵੱਲ ਨੂੰ ਜਿਹੜਾ ਰਸਤਾ ਜਾਂਦਾ ਉਹ ਸਾਰੀਆਂ ਰੇਹੜੀਆਂ ਅਸੀਂ ਇਕੱਠੀਆਂ ਉੱਥੇ ਲਗਵਾਵਾਂਗੇ।